ਪੰਜਾਬ ਸਰਕਾਰ ਬਾਇਓਗੈਸ ਪਲਾਂਟ ਵਰਗੇ ਜਦੋਂ ਪ੍ਰੋਜੈਕਟ ਲਿਆਉਂਦੀ ਹੈ ਤੇ ਉਦੋਂ ਕਿਸਾਨ ਹੀ ਜਿਹੜੇ ਨੇ ਉਹ ਉਹਨਾਂ ਦੇ ਮਗਰ ਪੈ ਜਾਂਦੇ ਨੇ, ਉਹਨਾਂ ਦੇ ਉੱਪਰ ਜਿਹੜਾ ਹੈ ਉਹ ਹਾਵੀ ਹੁੰਦੇ ਨੇ।
ਅਸੀਂ ਬਾਇਓਗੈਸ ਪਲਾਂਟ ਦੇ ਖਿਲਾਫ ਨਹੀਂ ਹੈਗੇ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਉਹਦੇ ਲਈ ਕੋਈ ਸੂਟੇਬਲ ਜਗ੍ਹਾ ਬਾਹਰ ਦੇਖ ਕੇ ਦੂਰ ਲਗਾ ਲਿਆ ਜਾਵੇ। ਵੀ ਬਾਰ-ਬਾਰ ਸਰਕਾਰ ਦੇ ਅੱਗੇ ਚਾਰਾਜੋਈ ਕਰਨ ਦੇ ਉਪਰੰਤ ਫੇਰ ਵੀ ਸਰਕਾਰ ਜਿਹੜੀ ਆ ਉਹ ਇਸ ਮੰਡੀ ਨੂੰ ਇੱਥੋਂ ਉਜਾੜਨਾ ਚਾਹੁੰਦੀ ਆ ਕਿ ਭਾਈ ਜੇਕਰ ਇਹਨੂੰ ਇੱਥੋਂ ਮੰਡੀ ਨੂੰ ਉਜਾੜਿਆ ਗਿਆ ਤੇ ਫਿਰ ਇੱਕ ਹੋਰ ਸੰਘਰਸ਼ ਦੇ ਵਾਸਤੇ ਸਰਕਾਰ ਵੀ ਤਿਆਰ ਹੋ ਜਾਏ, ਤਾਂ ਅਸੀਂ ਤਾਂ ਤਿਆਰ ਰਹੀਦਾ ਹੀ ਆ।
ਭੋਗਪੁਰ ਬਾਇਓਗੈਸ ਸੀਐਨਜੀ ਗੈਸ ਪਲਾਂਟ ਦੇ ਵਿਰੋਧ ਤੋਂ ਬਾਅਦ ਹੁਣ ਜਮਸ਼ੇਰ ਪਿੰਡ ਦੇ ਵਿੱਚ ਵੀ ਗੈਸ ਪਲਾਂਟ ਨੂੰ ਲੈ ਕੇ ਜਿਹੜਾ ਹੈਗਾ ਹੈ ਉਹ ਵਿਰੋਧ ਲੋਕਾਂ ਵੱਲੋਂ ਜਿਹੜਾ ਹੈ ਉਹ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈਗਾ ਹੈ। ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਜਿਸ ਦੇ ਵਿੱਚ ਜਮਸ਼ੇਰ ਦੇ ਵਿੱਚ ਲੱਗਣ ਵਾਲੀ ਗੈਸ ਪਲਾਂਟ ਦੇ ਵਿਰੋਧ ਦੇ ਵਿੱਚ ਜਿਹੜਾ ਹੈ ਉਹ ਡੇਅਰੀ ਫਾਰਮ ਦੇ ਲੋਕ ਜਿਹੜੇ ਨੇ ਉਹ ਖੜੇ ਹੋਏ ਨੇ, ਕਿਸਾਨ ਆਗੂ ਵੀ ਉਹਨਾਂ ਦੇ ਨਾਲ ਨੇ। ਇਹਨਾਂ ਦਾ ਵੀ ਕਹਿਣਾ ਹੈ ਕਿ ਜੇਕਰ ਗੈਸ ਪਲਾਂਟ ਲੱਗਦਾ ਹੈ ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਉੱਥੇ ਦੀ ਖਰਾਬ ਹੋਵੇਗੀ, ਉੱਥੇ ਦੀ ਪੀੜ੍ਹੀ ਨੂੰ ਕਾਫੀ ਨੁਕਸਾਨ ਜਿਹੜਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਝੱਲਣਾ ਪਵੇਗਾ। ਕਿਸਾਨ ਆਗੂ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ ਤੇ ਡੇਅਰੀ ਫਾਰਮ ਦੇ ਵੀ ਲੋਕ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਰਾਏ ਸਾਹਿਬ, ਭੋਗਪੁਰ ਦੇ ਵਿੱਚ ਜਿਹੜਾ ਹੈਗਾ ਹੈ ਉਹ ਪ੍ਰੋਟੈਸਟ ਹੋਇਆ ਕੱਲ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਵੀ ਮੰਗ ਪੱਤਰ ਦਿੱਤਾ, ਉਸ ਤੋਂ ਬਾਅਦ ਕੰਪਨੀ ਨੇ ਵੀ ਕਿਹਾ ਕਿ ਕੋਈ ਅਸੀਂ ਜਲਦ ਤੋਂ ਜਲਦ ਜਿਹੜਾ ਹੈਗਾ ਹੈ ਉਹ ਕੰਪਨੀ ਨੂੰ ਇਸ ਜਗ੍ਹਾ ਤੋਂ ਮੂਵ ਕਰਾਂਗੇ। ਤੁਸੀਂ ਵੀ ਅੱਜ ਜਿਹੜਾ ਹੈਗਾ ਪ੍ਰੈਸ ਕਲੱਬ ਦੇ ਵਿੱਚ ਆ ਕੇ ਜਿਹੜਾ ਹੈਗਾ ਉਹ ਚਿੰਤਾ ਜਤਾਈ ਹੈਗੀ ਹੈ ਕਿ ਜਮਸ਼ੇਰ ਦੇ ਵਿੱਚ ਜੋ ਗੈਸ ਪਲਾਂਟ ਲੱਗਣ ਜਾ ਰਿਹਾ ਹੈਗਾ ਹੈ, ਉਸ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਖਰਾਬ ਹੋਣਗੀਆਂ। ਕੀ ਕੁਝ ਇਹ ਗੈਸ ਪਲਾਂਟ ਹੈਗਾ ਹੈ, ਕਿਸ ਚੀਜ਼ ਦਾ ਇਹ ਗੈਸ ਪਲਾਂਟ ਲਗਾਇਆ ਜਾ ਰਿਹਾ ਹੈ, ਇਸ ਦਾ ਕਿੰਨਾ ਕੁ ਨੁਕਸਾਨ ਹੋਵੇਗਾ, ਕੌਣ ਇਸ ਦੇ ਪਿੱਛੇ ਜ਼ਿੰਮੇਵਾਰ ਹੈ ਤੇ ਕਿਉਂ ਕਿਵੇਂ ਇਹ ਗੈਸ ਪਲਾਂਟ ਜਿਹੜੀ ਹੈ ਉਹ ਲੱਗੀ, ਕਿਸ ਨੇ ਲਗਵਾਈ?
ਨਹੀਂ, ਦਰਅਸਲ ਸਾਡਾ ਇਸ਼ੂ ਜਿਹੜਾ ਭੋਗਪੁਰ ਨਾਲੋਂ ਥੋੜਾ ਅਲੱਗ ਹੈ, ਕਿਉਂਕਿ ਇਹ ਜਿਹੜੀ ਇਹ ਬਾਇਓਗੈਸ ਲੱਗਣੀ ਆ, ਉੱਥੇ ਸੀਐਨਜੀ ਦਾ ਸੀਗਾ। ਇਹ ਜਿਹੜੀ ਬਾਇਓਗੈਸ ਪਲਾਂਟ ਲੱਗਣਾ, ਇਹ ਜਮਸ਼ੇਰ ਮੰਡੀ 'ਚ ਲਾਇਆ ਜਾ ਰਿਹਾ। ਸਾਡੀ ਆਬਜੈਕਸ਼ਨ, ਸਾਡਾ ਜਿਹੜਾ ਉਹ ਇਹ ਹੈ ਕਿ ਜਿਹੜੀ ਮੰਡੀ ਜਦੋਂ ਮਾਸਟਰ ਪਲਾਨ ਜਮਸ਼ੇਰ ਦਾ ਤਿਆਰ ਕੀਤਾ ਗਿਆ, ਡੈਰੀ ਸਾਰੀਆਂ ਇੱਧਰ ਬਾਹਰ ਕੱਢੀਆਂ ਗਈਆਂ ਜਲੰਧਰ ਤੋਂ, ਤਾਂ ਉਦੋਂ ਇਹ ਜਿਹੜੀ ਮੰਡੀ ਆ, ਚਾਰਾ ਮੰਡੀ, ਇਹ ਉਸ ਪਲਾਨ ਦੇ ਵਿੱਚ ਇਹ ਚਾਰਾ ਮੰਡੀ ਜਿਹੜੀ ਆ ਉਹ ਦਰਜ ਕੀਤੀ ਗਈ। ਸੋ ਇਹ ਲਗਭਗ 24-25 ਸਾਲ ਤੋਂ ਇਹ ਚਾਰਾ ਮੰਡੀ ਚੱਲ ਰਹੀ ਹੈ। ਹੁਣ ਸਰਕਾਰ ਨੇ ਬਾਇਓਗੈਸ ਪਲਾਂਟ ਲਾਉਣ ਵਾਸਤੇ ਇਸ ਮੰਡੀ ਨੂੰ ਉਜਾੜਨ ਦੀ ਤਿਆਰੀ ਕਰ ਲਈ। ਮੰਡੀ ਉਹ ਕਹਿੰਦੇ ਨੇ ਇੱਥੋਂ ਪਰੇ ਬਾਹਰ ਲੈ ਜਾਓ, ਔਰ ਜਿਹੜੀ ਜਗ੍ਹਾ ਦੱਸ ਰਹੇ ਨੇ ਉਹ ਜਗ੍ਹਾ ਵੀ ਸੂਟੇਬਲ ਹੈ ਨਹੀਂ। ਸੈਕੰਡ, ਸਾਡਾ ਆਬਜੈਕਸ਼ਨ ਤੇ ਇਹ ਆ ਵੀ ਜਦੋਂ ਮਾਸਟਰ ਪਲਾਨ ਤਿਆਰ ਹੋਇਆ, ਉਹਦੇ ਵਿੱਚ ਇਹ ਚਾਰਾ ਮੰਡੀ ਤਿਆਰ ਕੀਤੀ ਗਈ, ਫਿਰ ਇਹਨੂੰ ਬਦਲਣ ਦੀ ਲੋੜ ਕੀ ਹੈ? ਫਿਰ ਇਹਦੇ ਵਿੱਚ ਨਜ਼ਰ ਆਉਂਦਾ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਧਾਂਦਲੀ ਨਜ਼ਰ ਆਏਗੀ, ਕੱਲ ਨੂੰ ਕਰਪਸ਼ਨ ਨਜ਼ਰ ਆਏਗੀ ਜਾਂ ਇਹਦੇ ਵਿੱਚ ਮਾੜੀ ਨੀਅਤ ਨਜ਼ਰ ਆਏਗੀ ਸਰਕਾਰ ਦੀ, ਉਸ ਕਾਰਪੋਰੇਸ਼ਨ ਦੀ, ਜਿਹੜੀ ਇਸ ਚਾਰਾ ਮੰਡੀ ਨੂੰ ਇੱਥੋਂ ਚੱਕ ਕੇ ਬਾਹਰ ਲਿਜਾਣਾ ਚਾਹੁੰਦੇ ਨੇ ਤੇ ਇੱਥੇ ਬਾਇਓਗੈਸ ਪਲਾਂਟ ਲਾਉਣਾ ਚਾਹੁੰਦੇ ਨੇ। ਅਸੀਂ ਬਾਇਓਗੈਸ ਪਲਾਂਟ ਦੇ ਖਿਲਾਫ ਨਹੀਂ ਹੈਗੇ।
ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਉਹਦੇ ਲਈ ਕੋਈ ਸੂਟੇਬਲ ਜਗ੍ਹਾ ਬਾਹਰ ਦੇਖ ਕੇ ਦੂਰ ਲਗਾ ਲਿਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਜਿਹੜੀ ਚਾਰਾ ਮੰਡੀ ਆ, ਇਹਨੂੰ ਇਸੇ ਤਰੀਕੇ ਦੇ ਨਾਲ ਇਹਨੂੰ ਚਾਲੂ ਰਹਿਣ ਦੇਣਾ ਚਾਹੀਦਾ।
ਅੱਛਾ, ਇਹ ਬਾਇਓਗੈਸ ਪਲਾਂਟ ਜਿਹੜਾ ਹੈਗਾ, ਤੁਸੀਂ ਕਹਿ ਰਹੇ ਹੋ ਕਿ ਹੁਣ ਨਵਾਂ ਲੱਗਣ ਲੱਗਾ ਹੈਗਾ ਹੈ। ਕਿੰਨਾ ਚਿਰ ਪਹਿਲਾਂ ਇਸ ਦਾ ਜਿਹੜਾ ਹੈਗਾ ਹੈ ਐਮਓਯੂ ਸਾਈਨ ਹੋਇਆ ਜਾਂ ਫਿਰ ਉਸ ਤੋਂ ਪਹਿਲਾਂ ਇਹ ਕੰਪਨੀ ਕਦੋਂ ਅਲਾਟਮੈਂਟ ਹੋਈ? ਜਮਸ਼ੇਰ ਖਾਸ ਦੀ ਮੰਡੀਆਂ ਦਾ ਕੀ ਰੌਲਾ ਇਸ ਦੇ ਮਗਰ ਹੈਗਾ ਹੈ?
ਦੇਖੋ, ਇਹ ਜੋ ਪਤਾ ਨਹੀਂ ਕਦੋਂ ਚਰਚਾ ਚ ਆਇਆ, ਪਰ 2022 ਤੋਂ ਜ਼ਿਆਦਾ ਇਹ ਚਰਚਾ ਦੇ ਵਿੱਚ ਆਇਆ ਵੀ ਇੱਥੋਂ ਇਹ ਮੰਡੀ ਨੂੰ ਉਜਾੜ ਕੇ ਇੱਥੋਂ ਇਹ ਬਾਇਓਗੈਸ ਪਲਾਂਟ ਇੱਥੇ ਲਾਉਣਾ ਚਾਹੁੰਦੇ ਨੇ। ਤੋਂ ਸਾਡੇ ਜਿਹੜੇ ਡੈਰੀ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਘੁੰਮਣ ਸਾਹਿਬ ਤੇ ਸਾਡੇ ਜਿਹੜੇ ਆੜ੍ਹਤੀ ਐਸੋਸੀਏਸ਼ਨ ਮੰਡ ਸਾਹਿਬ, ਇਹ ਸਾਰਿਆਂ ਜਾਣਿਆਂ ਨੇ ਰਲ ਕੇ 2022 ਤੋਂ ਹੀ ਚਾਰਾਜੋਈ ਸ਼ੁਰੂ ਕੀਤੀ ਹੋਈ ਆ। ਉਦੋਂ ਤੋਂ ਹੀ ਸਾਰੇ ਅਫਸਰ ਸਾਹਿਬਾਨਾਂ ਨੂੰ ਮਿਲੇ ਨੇ, ਇਹਨਾਂ ਨੂੰ ਭਰੋਸਾ ਦਿੱਤਾ ਗਿਆ ਵੀ ਨਹੀਂ, ਇਹਨੂੰ ਇੱਥੋਂ ਚੱਕਾਂਗੇ। ਪਰ ਹੁਣ ਆ ਕੇ ਹੁਣ ਇਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਉਹ ਜਿਹੜੀ ਹੋਰ ਜਗ੍ਹਾ ਤੁਹਾਨੂੰ ਜਿਹੜੀ ਸ਼ਿਫਟ ਕਰਨ ਵਾਸਤੇ ਦਿੱਤੀ ਜਾ ਰਹੀ, ਤੁਸੀਂ ਉਹਦੀ ਤਿਆਰੀ ਕਰੋ, ਇਹਦਾ ਕਬਜ਼ਾ ਅਸੀਂ ਲੈਣਾ ਹੈ। ਸੋ ਤਾਂ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਆ ਵੀ ਬਾਰ-ਬਾਰ ਸਰਕਾਰ ਦੇ ਅੱਗੇ ਚਾਰਾਜੋਈ ਕਰਨ ਦੇ ਉਪਰੰਤ ਫੇਰ ਵੀ ਸਰਕਾਰ ਜਿਹੜੀ ਆ ਉਹ ਇਸ ਮੰਡੀ ਨੂੰ ਇੱਥੋਂ ਉਜਾੜਨਾ ਚਾਹੁੰਦੀ ਹੈ। ਸੋ ਅਸੀਂ ਅੱਜ ਦੀ ਜਿਹੜੀ ਪੀਸੀ ਕੀਤੀ ਹੈ, ਪ੍ਰੈਸ ਕਾਨਫਰੰਸ, ਉਹਦੇ ਵਿੱਚ ਇਹ ਸਾਫ਼ ਤੌਰ ਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਭਾਈ ਜੇਕਰ ਇਹਨੂੰ ਇੱਥੋਂ ਮੰਡੀ ਨੂੰ ਉਜਾੜਿਆ ਗਿਆ ਤੇ ਫਿਰ ਇੱਕ ਹੋਰ ਸੰਘਰਸ਼ ਦੇ ਵਾਸਤੇ ਸਰਕਾਰ ਵੀ ਤਿਆਰ ਹੋ ਜਾਏ, ਤਾਂ ਅਸੀਂ ਤਾਂ ਤਿਆਰ ਰਹੀਦਾ ਹੀ ਆ, ਸੰਘਰਸ਼ੀ ਲੋਕ ਹੈ। ਜਦੋਂ ਸਾਡੀ ਸਰਕਾਰ ਗੱਲ ਨਹੀਂ ਮੰਨੂਗੀ ਤੇ ਫਿਰ ਅਖੀਰ ਸਾਨੂੰ ਸੜਕਾਂ ਤੇ ਉਤਰਨਾ ਪੈਂਦਾ ਹੈ ਤੇ ਫਿਰ ਮਜਬੂਰਨ ਸਾਨੂੰ ਕੋਈ ਨਾ ਕੋਈ ਇਹਦੇ ਵਾਸਤੇ ਵੀ ਐਕਸ਼ਨ ਪਲਾਨ ਤਿਆਰ ਕਰਨਾ ਪਵੇਗਾ।
ਅੱਛਾ, ਇੱਕ ਪਾਸੇ ਕਿਸਾਨ ਕਹਿੰਦੇ ਪਏ ਨੇ ਕਿ ਪੰਜਾਬ ਸਰਕਾਰ ਕਿਸੇ ਵੀ ਤਰੀਕੇ ਦੇ ਨਾਲ ਕਿਸਾਨ ਨੂੰ ਤਰੱਕੀ ਵੱਲ ਤੋਰਨ ਦਾ ਜਿਹੜਾ ਹੈਗਾ ਉਹ ਕਿਸੇ ਵੀ ਤਰੀਕੇ ਦਾ ਕੰਮ ਨਹੀਂ ਕਰ ਰਹੀ ਹੈ, ਕਿਸਾਨ ਨੂੰ ਹਰੇਕ ਪੱਖੋਂ ਜਿਹੜਾ ਹੈਗਾ ਹੈ ਉਹ ਮਜ਼ਬੂਤ ਕਰਨ ਦਾ ਕੋਈ ਕੰਮ ਨਹੀਂ ਕਰ ਰਹੀ ਹੈ। ਪਰ ਜਿੱਥੇ ਪੰਜਾਬ ਸਰਕਾਰ ਬਾਇਓਗੈਸ ਪਲਾਂਟ ਵਰਗੇ ਜਦੋਂ ਪ੍ਰੋਜੈਕਟ ਲਿਆਉਂਦੀ ਹੈ ਤੇ ਉਦੋਂ ਕਿਸਾਨ ਹੀ ਜਿਹੜੇ ਨੇ ਉਹ ਉਹਨਾਂ ਦੇ ਮਗਰ ਪੈ ਜਾਂਦੇ ਨੇ, ਉਹਨਾਂ ਦੇ ਉੱਪਰ ਜਿਹੜਾ ਹੈ ਉਹ ਹਾਵੀ ਹੁੰਦੇ ਨੇ। ਤੁਹਾਨੂੰ ਨਹੀਂ ਲੱਗਦਾ ਹੈ ਕਿ ਬਾਇਓਗੈਸ ਪਲਾਂਟ ਲੱਗਣ ਦੇ ਨਾਲ ਕਿਸਾਨਾਂ ਦੇ ਕਈ ਮੁੱਦੇ ਜਿਹੜੇ ਨੇ ਉਹ ਹੱਲ ਹੋਣਗੇ, ਭਾਵੇਂ ਉਹ ਪਰਾਲੀ ਦੇ ਹੋਣ ਜਾਂ ਫਿਰ ਭਾਵੇਂ ਹੋਰ ਕਈ ਮੁੱਦੇ ਜਿਹੜੇ ਬਾਇਓਗੈਸ ਪਲਾਂਟ ਦੇ ਨਾਲ ਆ ਕੇ ਜੁੜਦੇ ਨੇ, ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਆ ਕੇ ਅੜਿੱਕਾ
ਦੇਖੋ, ਬਾਇਓਗੈਸ ਪਲਾਂਟ ਦੇ ਮੈਂ ਪਹਿਲਾਂ ਵੀ ਕਿਹਾ ਵੀ ਅਸੀਂ ਵਿਰੋਧ 'ਚ ਨਹੀਂ ਹੈਗੇ। ਸਰਕਾਰ ਜੇਕਰ ਕਿਸਾਨ ਹਿਤੈਸ਼ੀ ਹੈ, ਫਿਰ ਕਿਸਾਨ ਨੂੰ ਖੱਜਲ ਖੁਆਰ ਕਿਉਂ ਕਰਦੀ ਹੈ? ਜਿਹੜਾ ਡੈਰੀ ਦਾ ਧੰਦਾ ਸਿੱਧੇ ਦਾ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਹੈ, ਤੇ ਫਿਰ ਇਸ ਡੈਰੀ ਧੰਦੇ ਨੂੰ ਉਜਾੜਨਾ ਔਰ ਇਸ ਮੰਡੀ ਨੂੰ ਉਜਾੜਨਾ, ਜਿੱਥੇ ਕਿਸਾਨ ਆਪਣੀ ਚਾਰਾ ਲੈ ਕੇ ਆਉਂਦਾ ਹੈ, ਸਾਡੇ ਮੰਡੀ ਵਾਲੇ ਵੀਰ ਅੱਗੇ ਲੈ ਕੇ ਜਾਂਦੇ ਨੇ, ਸੋ ਇਹ ਸਿੱਧੇ ਤੋਂ ਸਿੱਧਾ ਕਿਸਾਨਾਂ ਨੂੰ ਉਜਾੜਨਾ, ਡੈਰੀ ਨੂੰ ਉਜਾੜਨਾ, ਇਹਨੂੰ ਉਜਾੜ ਕੇ ਇੱਥੇ ਬਾਇਓ ਜਿਹੜਾ ਗੈਸ ਪਲਾਂਟ ਲਾਉਣਾ, ਉਹਦੀ ਅਸੀਂ ਮੁਖਾਲਫਤ ਕਰਦੇ ਹਾਂ। ਉਹ ਕਿਤੇ ਹੋਰ ਜਗ੍ਹਾ ਤੇ ਸੂਟੇਬਲ ਤੇ ਲਾ ਲੈਣ, ਸਾਡਾ ਕੋਈ ਇਤਰਾਜ਼ ਨਹੀਂ, ਅਸੀਂ ਕਹਿੰਦੇ ਲੱਗਣੇ ਚਾਹੀਦੇ ਨੇ। ਸੋ ਇਸ ਕਰਕੇ ਇਹ ਕੇਵਲ ਤਾਂ ਕੇਵਲ ਕਿਉਂਕਿ ਜਿਹੜੀ ਇਹ ਜਗ੍ਹਾ ਹੈ, ਇਹਨੂੰ ਚਾਰ ਤੋਂ ਪੰਜ ਸੜਕਾਂ ਲੱਗਦੀਆਂ ਨੇ, ਆਉਣ ਜਾਣ ਦੀ ਕਿਸਾਨਾਂ ਨੂੰ ਪ੍ਰੋਬਲਮ ਨਹੀਂ ਆਉਂਦੀ। ਸੋ ਇਸ ਕਰਕੇ ਬਹੁਤ ਸੂਟੇਬਲ ਹੈ ਮੰਡੀ ਵਾਸਤੇ, ਚਾਰਾ ਵਾਸਤੇ। ਸੋ ਇਹਨੂੰ ਇੱਥੇ ਰਹਿਣ ਦਿੱਤਾ ਜਾਵੇ ਇਸੇ ਤਰ੍ਹਾਂ ਬਹਾਲ। ਆ ਜਿਹੜਾ ਬਾਇਓਗੈਸ ਪਲਾਂਟ ਹੈ, ਉਹਨੂੰ ਉਧਰੇ ਕਿਤੇ ਸ਼ਿਫਟ ਕਰਕੇ ਲਗਾਇਆ ਜਾਵੇ, ਸਾਡੀ ਡਿਮਾਂਡ ਇਹ ਹੈ।
ਅੱਛਾ, ਇਹ ਗੱਲ ਤਾਂ ਉਦੋਂ ਵੀ ਸਾਹਮਣੇ ਆਈ ਜਦੋਂ ਇਹ ਗੱਲ ਕਹੀ ਗਈ ਕਿ ਚਾਰਾ ਮੰਡੀ ਜਾਂ ਫਿਰ ਜਿਹੜੀ ਮੰਡੀ ਲੱਗਦੀ ਹੈਗੀ ਹੈ, ਉਹ ਬਾਅਦ ਦੇ ਵਿੱਚ ਆਈ ਹੈਗੀ। ਉਸ ਤੋਂ ਪਹਿਲਾਂ ਕੰਪਨੀ ਨੂੰ ਸਾਰਾ ਕੁਝ ਜਿਹੜਾ ਹੈਗਾ ਉਹ ਥਾਂ ਦਾ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਡਾਕੂਮੈਂਟ ਜਾਂ ਫਿਰ ਹਰ ਇੱਕ ਚੀਜ਼ਾਂ ਜਿਹੜੀਆਂ ਨੇ ਉਹ ਪ੍ਰੋਵਾਈਡ ਹੋ ਚੁੱਕੀਆਂ ਸੀ, ਕੰਪਨੀ ਟੇਕ ਓਵਰ ਕਰਨ ਵਾਲੀ ਸੀ, ਪਰ ਉਸ ਤੋਂ ਪਹਿਲਾਂ ਇਹ ਮੰਡੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ।
ਨਹੀਂ, ਦੇਖੋ, ਇਹ ਮੰਡੀ ਤੇ ਲਗਭਗ 2000 ਤੋਂ ਇਹਦਾ ਮਾਸਟਰ ਪਲਾਨ ਬਣਿਆ। ਇਹ ਜਿਹੜਾ ਬਾਇਓਗੈਸ ਦਾ ਹੈ, ਇਹ ਤਾਂ ਪ੍ਰੋਜੈਕਟ ਬਾਅਦ ਦਾ ਹੈ, ਬਹੁਤ ਜ਼ਿਆਦਾ ਬਾਅਦ ਹੈ। ਇਸ ਕਰਕੇ ਤੇ ਕੰਪਨੀ ਦਾ ਆਣਾ ਨਹੀਂ ਆਣਾ ਜਾਂ ਇਸ ਪਲਾਂਟ ਦਾ ਆਣਾ ਨਹੀਂ ਆਣਾ, ਇਹ ਤਾਂ ਤੁਹਾਡੇ ਕੋਲ ਰਿਕਾਰਡ ਹੋਊਗਾ ਸਾਰਾ, ਉਹ ਰਿਕਾਰਡ ਨੂੰ ਚੈੱਕ ਕਰ ਲਿਆ ਜਾਵੇ। ਜਦੋਂ ਜਮਸ਼ੇਰ ਦਾ ਮਾਸਟਰ ਪਲਾਨ ਤਿਆਰ ਕੀਤਾ ਗਿਆ, ਉਸ ਮਾਸਟਰ ਪਲਾਨ ਦੇ ਵਿੱਚ ਕਲੀਅਰ ਆ ਜਾਏਗਾ ਵੀ ਇਹ ਚਾਰਾ ਮੰਡੀ ਵਾਸਤੇ ਸੀ ਕਿ ਬਾਇਓਗੈਸ ਵਾਸਤੇ ਸੀ। ਤੇ ਇਸ ਕਰਕੇ ਕਲੀਅਰ ਕੱਟ ਹੈ ਵੀ ਇਹ ਚਾਰਾ ਮੰਡੀ ਵਾਸਤੇ ਹੈ ਔਰ ਚਾਰਾ ਮੰਡੀ ਸ਼ੁਰੂ ਤੋਂ ਚੱਲ ਰਹੀ ਹੈ। ਔਰ ਮੈਂ ਕਲੀਅਰ ਕੱਟ ਇਹ ਕਹਿਣਾ ਚਾਹੁੰਦਾ ਵੀ ਅਸੀਂ ਬਾਇਓਗੈਸ ਪਲਾਂਟ ਦੇ ਅਗੇਂਸਟ ਨਹੀਂ ਹੈਗੇ, ਪਰ ਸਰਕਾਰ ਉਹਨੂੰ ਕਿਤੇ ਹੋਧਰੇ ਲਗਾਵੇ ਨਾ, ਇਸ ਮੰਡੀ ਨੂੰ ਉਜਾੜ ਕੇ ਨਾ ਲਗਾਵੇ। ਇੱਕ ਕੰਮ ਚੱਲ ਰਿਹਾ, ਕਿੱਤਾ ਚੱਲ ਰਿਹਾ, 10,000 ਲੋਕ, ਸਾਡਾ ਬੰਦਾ, ਆਮ ਲੋਕ ਜੁੜੇ ਹੋਏ ਨੇ ਇਹਦੇ ਨਾਲ, ਕਿੱਤੇ ਦੇ ਨਾਲ, ਜਿਹੜੇ ਇੱਥੋਂ ਰੋਜ਼ੀ ਰੋਟੀ ਖਾ ਰਹੇ ਨੇ। ਉਸ ਕਿੱਤੇ ਨੂੰ ਉਜਾੜ ਕੇ ਬਾਇਓਗੈਸ ਪਲਾਂਟ ਲਾਉਣਾ ਹੈ ਤੇ ਉਹਨੂੰ ਅਸੀਂ ਬਿਲਕੁਲ ਨਕਾਰਦੇ ਹਾਂ ਸਿਰੇ ਤੋਂ। ਸਰਕਾਰ ਨੂੰ ਇਹ ਆਖਦੇ ਹਾਂ ਵੀ ਇਹਨੂੰ ਕਿਤੇ ਹੋਰ ਜਗ੍ਹਾ ਸ਼ਿਫਟ ਕਰਕੇ ਲਗਾਇਆ ਜਾਵੇ।
ਅੱਛਾ, ਡੇਅਰੀ ਪ੍ਰਧਾਨ ਵੀ ਸਾਡੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ। ਅੱਛਾ, ਹੁਣ ਡੇਅਰੀ ਨੂੰ ਕਹਿ ਰਹੇ ਨੇ ਉਜਾੜ ਕੇ ਜਿਹੜਾ ਹੈਗਾ ਬਾਇਓ ਗੈਸ ਪਲਾਂਟ ਜਿਹੜਾ ਹੈਗਾ ਉਹ ਲਗਾਇਆ ਜਾਵੇਗਾ, ਤੇ ਇਹ ਗੈਸ ਪਲਾਂਟ ਦੀ ਅਲੋਟਮੈਂਟ ਜਦੋਂ ਹੋਈ ਜਾਂ ਫਿਰ ਜਦੋਂ ਇਸ ਚੀਜ਼ ਨੂੰ ਦੇਖਣ ਦੇ ਲਈ ਲੋਕ ਆਏ, ਉਦੋਂ ਇਹ ਗੱਲਾਂ ਬਾਤਾਂ ਹੋਈਆਂ ਸੀਗੀਆਂ ਕਿ ਇਹ ਡੇਅਰੀ ਜਿਹੜੀਆਂ ਨੇ ਉਹ ਕਾਫੀ ਲੰਬੇ ਸਮੇਂ ਤੋਂ ਹੈਗੀਆਂ ਨੇ, ਇਸ ਦੀ ਥਾਂ ਤੁਸੀਂ ਹੋਰ ਕੋਈ ਥਾਂ ਜਿਹੜੀ ਹੈਗੀ ਹੈ ਉਹ ਚੂਜ਼ ਕਰੋ, ਜਾਂ ਫਿਰ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੋਵੇ ਤੁਹਾਡੇ ਕੋਲ?
ਇਹ ਸਾਨੂੰ 1998 'ਚ ਡੇਅਰੀ ਕੰਪਲੈਕਸ ਕੱਟਿਆ ਗਿਆ ਸੀਗਾ ਸ੍ਰੀ ਸੁਰੇਸ਼ ਸਹਿਗਲ ਜੀ ਦੀ ਰਹਿਨੁਮਾਈ ਹੇਠ। ਉਸ ਵਕਤ ਦਾ ਜਿਹੜਾ ਮਾਸਟਰ ਪਲਾਨ ਆ, ਉਹਦੇ ਵਿੱਚ ਸਾਡਾ ਇਹ ਆਪਣਾ ਸਾਡੀ ਚਾਰਾ ਮੰਡੀ ਜਿਹੜੀ ਹੈ ਨਾ, ਉਹ ਸਾਨੂੰ ਬਕਾਇਦਾ ਦਿੱਤੀ ਗਈ ਹੈ। ਸਾਨੂੰ ਉਹ ਕਾਫੀ ਮਹਿੰਗੀ ਜਗ੍ਹਾ ਦਿੱਤੀ ਗਈ ਔਰ ਸਾਡੀ ਜਿਹੜੀ ਬਚਤ ਹੈ ਸਾਡੀ, ਉਹ ਚਾਰਾ ਮੰਡੀ ਹੈ। ਉਸ ਵਕਤ ਰੇਟ ਸਾਰਾ ਜਿਹੜਾ ਹੈ ਨਾ, ਉਹ ਉੱਥੇ 3000 ਜਾਂ 4000 ਰੁਪਈਆ ਮਰਲਾ ਰੇਟ ਸੀਗਾ। ਅਸੀਂ 22,000 ਰੁਪਈਆ ਮਰਲਾ ਰੇਟ ਗੌਰਮੈਂਟ ਨੂੰ ਉਸ ਵੇਲੇ ਭਰਿਆ ਬੈਂਕਾਂ ਦੇ ਲੋਨ ਭਰ ਭਰ ਕੇ। ਹੁਣ ਜਿਹੜੀ ਚਾਰਾ ਮੰਡੀ ਹੈ, ਇਹ ਸਨ 2000 ਤੋਂ ਚਾਲੂ ਹੈ, ਅੱਜ 2024 ਹੋ ਗਈ ਹੈ। ਇਹ ਮਾਸਟਰ ਪਲਾਨ ਨਾਲ ਜਿਹੜਾ ਦੁਬਾਰਾ ਪਲਾਨ ਬਣਾਇਆ ਹੈ, ਇਹਨਾਂ ਕੋਲ 25-30 ਏਕੜ ਜਗ੍ਹਾ ਵੱਖਰੀ ਪਈ ਆਲਰੇਡੀ ਇੱਕ ਸਾਈਡ ਦੇ ਉੱਤੇ। ਇਹ ਉੱਥੇ ਆਪਣਾ ਬਾਇਓਗੈਸ ਪਲਾਂਟ ਲਾ ਸਕਦੇ ਆ, ਨੋ ਪ੍ਰੋਬਲਮ, ਸਾਨੂੰ ਕੋਈ ਇਤਰਾਜ਼ ਨਹੀਂ।
ਫਿਰ ਇਹ ਉਹੀ ਜਗ੍ਹਾ ਨੂੰ ਕਿਉਂ ਜਿਹੜਾ ਹੈਗਾ ਬਾਰ-ਬਾਰ ਟੇਕ ਓਵਰ ਕਰਨ ਦੀ ਗੱਲ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਜਦ ਤੁਸੀਂ ਵੀ ਪ੍ਰੈਸ ਕਾਨਫਰੰਸ ਕੀਤੀ?
ਇਹ ਜਗ੍ਹਾ ਵੀ ਸੈਂਟਰ ਦੇ ਵਿੱਚ ਹੈ, ਇਹ ਕੀਮਤੀ ਜਗ੍ਹਾ ਹੋ ਗਈ ਹੈ, ਇਹਦੇ ਵਿੱਚ ਧਾਂਦਲੀ ਦਿਖਦੀ, ਸਾਫ਼ ਹੀ ਦਿਖਦੀ ਹੈ ਤੇ ਉਹ ਸਾਈਡ ਤੇ ਜਗ੍ਹਾ ਉੱਥੇ ਆਪਣਾ ਬਣਾ।
ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਹੈ, ਮੰਤਰੀ ਦੇ ਨਾਲ ਕਿਸੇ ਜਾਂ ਫਿਰ ਡੀਸੀ ਦੇ ਨਾਲ ਜਦੋਂ ਗੱਲਬਾਤ ਕੀਤੀ, ਕਿ ਕੁਝ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਤੁਹਾਨੂੰ?
ਇਹ ਜਗਦੀਸ਼ ਰਾਏ ਜਿਹੜਾ ਰਾਜਾ ਮੇਅਰ ਸੀ ਨਾ, ਉਹਨਾਂ ਨਾਲ ਵੀ ਸਾਡੀ ਮੀਟਿੰਗ ਹੋਈ ਸੀ। ਉਦੋਂ ਡਿਪਟੀ ਆਪਣਾ ਮੇਅਰ ਸੀ ਸਿਮਰਜੀਤ ਸਿੰਘ, ਉਹਨਾਂ ਨਾਲ ਵੀ ਹੋਈ ਸੀ ਗੱਲ, ਸਿੰਦਰ ਕੌਰ ਜੀ ਨਾਲ ਵੀ ਹੋਈ ਸੀ ਗੱਲ। ਉਹਨਾਂ ਸਭ ਨੇ ਸਾਨੂੰ ਵਿਸ਼ਵਾਸਨ ਦਿੱਤਾ ਸੀ। ਨਾਲ ਸਿੰਦਰ ਸਿੰਘ ਸੋਢੀ ਜਿਹੜੇ ਉਹ ਹਲਕਾ ਇੰਚਾਰਜ ਸੀ, ਉਹ ਸਾਡੇ ਨਾਲ ਆਏ ਸੀਗੇ। ਇਹਨਾਂ ਕਿਹਾ ਵੀ ਅਸੀਂ ਇਹ ਕੰਮ ਨਹੀਂ ਕਰਦੇ। ਕਰਨੇਸ਼ ਜੀ ਉਸ ਵੇਲੇ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਆਪਣੇ ਹੈਗੇ ਸਨ, ਕਮਿਸ਼ਨਰ ਸਨ। ਉਹਨਾਂ ਵੀ ਆਖਣ ਲੱਗੇ ਤੁਹਾਡੇ ਇੱਥੇ ਚਾਰਾ ਮੰਡੀ ਨੂੰ ਨਹੀਂ ਛੇੜਿਆ ਨਹੀਂ ਜਾਊਗਾ। ਜਿਹੜਾ ਕਿ ਹੁਣ 2022 'ਚ, ਆਪਣੇ 24 'ਚ ਦੁਬਾਰਾ ਧਰਮਪਾਲ ਐਕਸੀਅਨ ਜੀ ਗਏ ਆ, ਉਹਨਾਂ ਨੇ ਮੀਟਿੰਗ ਕੀਤੀ ਉੱਥੇ ਸਾਡੇ ਖਾਲਸਾ ਡੇਅਰੀ ਯੂਨੀਅਨ ਦੇ ਪ੍ਰਧਾਨ ਨੇ ਵੱਖਰੇ, ਉਹਨਾਂ ਨਾਲ ਵੀ ਸਾਨੂੰ ਸਾਈਨ ਕਰਾ ਕੇ ਦਿੱਤੇ ਜਾਣ ਤੇ ਸਾਨੂੰ ਕਬਜ਼ਾ ਦਿੱਤਾ ਜਾਏ, ਅਸੀਂ ਇੱਥੇ ਜਿਹੜਾ ਬਾਇਓਗੈਸ ਪਲਾਂਟ ਲਾਉਣਾ। ਅਸੀਂ ਉਸ ਕਰਕੇ ਫਿਰ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰਾਈ ਕੀਤੀ ਹੈ ਤੇ ਸਰਕਾਰ ਨੂੰ ਅਗਾਹ ਕੀਤਾ ਹੈ ਵੀ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ।
ਸੀਐਮ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਕੋਈ ਹੋਈ ਹੈਗੀ? ਕਿਉਂਕਿ ਸੀਐਮ ਹੋਰੀ ਖੁਦ ਕਹਿੰਦੇ ਨੇ ਮੈਂ 2 ਦਿਨ ਜਲੰਧਰ ਅਤੇ ਬਾਕੀ ਦਿਨ ਚੰਡੀਗੜ੍ਹ ਤੋਂ ਕੰਮ ਕਰੂੰਗਾ, ਤੇ ਕੋਈ ਮੁਲਾਕਾਤ ਜਾਂ ਫਿਰ ਗੱਲਬਾਤ ਹੋਈ ਹੈ ਇਸ ਬਾਬਤ ਜਾਂ ਫਿਰ ਤੁਸੀਂ ਕਰਨ ਜਾ ਰਹੇ ਹੋ ਅੱਗੇ?
ਇਹ ਪਿਛਲੇ ਹਫਤੇ ਇਹਨਾਂ ਧਰਮਪਾਲ ਐਕਸੀਅਨ ਸਾਹਿਬ ਉੱਥੇ ਗਏ ਆ ਜੀ, ਤੇ ਅਸੀਂ ਹੁਣ ਸਰਦਾਰ ਬਲਕਾਰ ਸਿੰਘ ਜਿਹੜੇ ਸਾਡੇ ਨਿਕਾਏ ਮੰਤਰੀ, ਉਹਨਾਂ ਨੂੰ ਵੀ ਮਿਲਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਵੀ ਮਿਲਾਂਗੇ।
ਹੋਰ ਵੀ ਮੰਡੀ ਦੇ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਇਓਗੈਸ ਪਲਾਂਟ ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮੰਡੀ ਹੈਗੀ ਹੈ, ਜੇਕਰ ਉਸ ਜਗ੍ਹਾ ਦੇ ਉੱਤੇ ਬਾਇਓਗੈਸ ਪਲਾਂਟ ਦਾ ਪ੍ਰੋਜੈਕਟ ਲੱਗਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਕੀ ਕੁਝ ਕੀਤਾ ਜਾਵੇਗਾ ਤੇ ਕੀ ਕੁਝ ਨੁਕਸਾਨ ਜਿਹੜਾ ਨਾ ਉਹ ਮੰਡੀ ਦੇ ਲੋਕਾਂ ਨੂੰ ਹੋਵੇਗਾ?
ਦੇਖੋ, ਜਿਹੜੀ ਮੰਡੀ ਦੇ ਵਿੱਚ ਲੋਕਾਂ ਦਾ ਨੁਕਸਾਨ ਵਾ, ਜ਼ਿਮੀਂਦਾਰ ਦੀਆਂ ਜਿਹੜੀ ਟਰਾਲੀਆਂ ਖੜ੍ਹੀ ਕਰਨ ਦੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਜੀ। ਇਸ ਕਰਕੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਵੀ ਉਹ ਨਾ ਇਸ ਜਗ੍ਹਾ ਲਾਇਆ ਜਾਵੇ, ਉਹ 25 ਏਕੜ ਜਗ੍ਹਾ ਇਹਨਾਂ ਕੋਲ ਪਈ ਆ ਬਾਹਰ, ਉੱਥੇ ਲਾਇਆ ਜਾਵੇ।
ਠੀਕ ਹੈ, ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਹਾਂ। ਅੱਛਾ, ਤੁਸੀਂ ਕਿਹੜੀ ਮੇਨ ਸਮੱਸਿਆ ਮੰਨਦੇ ਹੋ ਜੇਕਰ ਬਾਇਓ ਗੈਸ ਪਲਾਂਟ ਜਿਹੜਾ ਹੈਗਾ ਹੈ, ਉਹ ਉਸ ਜਗ੍ਹਾ ਦੇ ਉੱਤੇ ਲੱਗਦਾ ਹੈਗਾ ਜਿਸ ਜਗ੍ਹਾ ਦੇ ਉੱਤੇ ਮੰਡੀ ਹੈਗੀ ਹੈ?
ਦੇਖੋ, ਸਮੱਸਿਆ ਇਹਦੇ 'ਚ ਸਭ ਤੋਂ ਵੱਡੀ ਇਹ ਆਏਗੀ, ਜਿਹੜੀ ਜਮਸ਼ੇਰ ਦੀ ਚਾਰਾ ਮੰਡੀ ਹੈ, ਦੁਆਬੇ ਦੇ ਲਗਭਗ ਆਲੇ ਦੁਆਲੇ ਚਾਰ ਪੰਜ ਸ਼ਹਿਰਾਂ ਦਾ ਚਾਰਾ ਅਸੀਂ ਇੱਥੇ ਲੈ ਕੇ ਆਉਂਦੇ, ਚਾਹੇ ਫਗਵਾੜੇ ਵਾਲੇ ਆ ਜਾਂ ਬੰਗਿਆਂ ਵਾਲੇ, ਗੁਰਾਇਆ, ਫਿਲੌਰ ਵਾਲੇ। ਇਹ ਜਲੰਧਰ ਦਾ ਸਾਰਾ ਪਾਸਾ ਬਹੁਤ ਵੱਡੀ ਮੰਡੀ ਹੈ, ਜਿਹਦੇ 'ਚ ਸੈਂਕੜੇ ਟਰਾਲੀਆਂ, ਲਗਭਗ 200-300 ਟਰਾਲੀ ਰੋਜ਼ਾਨਾ ਪਸ਼ੂਆਂ ਲਈ ਚਾਰੇ ਦੀ ਆਉਂਦੀ ਹੈ। ਉਹ ਡੇਅਰੀ ਕੰਪਲੈਕਸ 'ਚੋਂ ਜਦੋਂ ਜਗ੍ਹਾ ਬਦਲੀ ਹੋਏਗੀ, ਟਰਾਲੀ ਟਰੈਕਟਰ ਆਏਗੇ, ਇਹਦੀਆਂ 200-300 ਟਰਾਲੀ ਨੂੰ ਖੜ੍ਹੀ ਕਰਨ ਲਈ ਢੁਕਵੀਂ ਜਗ੍ਹਾ ਇਹ। ਜੇ ਕਿਸੇ ਮਾੜੀ ਜਗ੍ਹਾ ਤੇ ਮੰਡੀ ਜਾਂਦੀ ਹੈ, ਉਹਦੇ ਨਾਲ ਜਾਮ ਲੱਗਣਗੇ, ਆਮ ਲੋਕਾਂ ਨੂੰ ਦਿੱਕਤ ਆਊਗੀ। ਜਿਹੜੇ ਕਿਸਾਨ ਨੇ ਮੰਡੀ 'ਚ ਚਾਰਾ ਲੈ ਕੇ ਆਉਣਾ, ਟਰਾਲੀ ਟਰੈਕਟਰ ਲੈ ਕੇ ਆਉਣਾ, ਉਹ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਸਾਡੀ ਸਰਕਾਰ ਤੋਂ, ਪੰਜਾਬ ਸਰਕਾਰ ਨੂੰ ਪੁਰਜ਼ੋਰ ਬੇਨਤੀ ਹੈ, ਭਾਰਤੀ ਕਿਸਾਨ ਯੂਨੀਅਨ ਦੁਆਬਾ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਡੇਅਰੀ ਐਸੋਸੀਏਸ਼ਨ ਜਿਹੜੀ ਜਮਸ਼ੇਰ ਹੈ, ਉਹਨਾਂ ਦੀ ਬੇਨਤੀ ਨੂੰ ਪਹਿਲ ਦੇ ਆਧਾਰ ਤੇ ਸਰਕਾਰ ਸੁਣੇ। ਇਹ ਜੇ ਜਗ੍ਹਾ ਬਦਲਣ ਦੇ ਨਾਲ ਲੋਕਾਂ ਨੂੰ ਵੱਡੀ ਸਮੱਸਿਆ ਆਏਗੀ, ਉਹਦੇ ਨਾਲ ਡੇਅਰੀ ਫਾਰਮ ਵਾਲੇ ਉਹ ਵੀ ਪਰੇਸ਼ਾਨ ਹੋਣਗੇ, ਜਿਹੜੇ ਉੱਥੇ ਹਜ਼ਾਰਾਂ ਕਾਮੇ ਆ, ਡੇਅਰੀ ਪਾਲਕ ਨੇ, ਪਸ਼ੂ ਪਾਲਕ ਨੇ, ਉਹਨਾਂ ਨੂੰ ਸਮੱਸਿਆ ਆਊਗੀ, ਜਿਹੜੇ ਆੜ੍ਹਤੀਏ ਦੁਕਾਨਾਂ ਲੈ ਕੇ ਬੈਠੇ ਆ, ਉਹਨਾਂ ਨੂੰ ਸਮੱਸਿਆ ਆਏਗੀ। ਜਿਹੜਾ ਸਾਡਾ ਵਿਸ਼ਾ ਕਿ ਸਭ ਤੋਂ ਵੱਡੀ ਸਮੱਸਿਆ ਕਿਸਾਨ ਨੂੰ ਆਏਗੀ, ਜਿਹਨੇ ਰੋਜ਼ 50-60 ਕਿਲੋਮੀਟਰ ਤੋਂ ਟਰਾਲੀਆਂ 'ਚ ਚਾਰਾ ਲੈ ਕੇ ਆਉਣਾ, ਉਹਨਾਂ ਨੂੰ ਵੱਡੀ ਦਿੱਕਤ ਆਏਗੀ ਤੇ ਵੱਡੀਆਂ ਪਰੇਸ਼ਾਨੀਆਂ, ਐਕਸੀਡੈਂਟ ਹੋਣਗੇ, ਆਮ ਸ਼ਹਿਰੀਆਂ ਨੂੰ ਤੰਗੀ ਆਏਗੀ ਤੇ ਆਮ ਲੋਕਾਂ ਦੀ ਜਿਹੜੀ ਐਨਰਜੀ ਆ, ਉਹ ਵੇਸਟ ਜਾਏਗੀ।
ਬਸ ਠੀਕ ਹੈ, ਆਖਰੀ ਸਵਾਲ ਰਾਏ ਸਾਹਿਬ ਤੁਹਾਡੇ ਤੋਂ, ਜੇਕਰ ਹੁਣ ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਇਸ ਤੋਂ ਬਾਅਦ ਕੀ ਸੀਐਮ ਸਾਹਿਬ ਹੋਰਾਂ ਨੂੰ ਇਸ ਬਾਬਤ ਜਿਹੜਾ ਹੈਗਾ ਤੁਸੀਂ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਫਿਰ ਇਸ ਮਾਮਲੇ ਨੂੰ ਜਿਹੜਾ ਹੈ ਉਹ ਪਹੁੰਚਾਓਗੇ?
ਨਹੀਂ, ਬਿਲਕੁਲ, ਅਸੀਂ ਜਿਹੜੇ ਇੱਥੋਂ ਲੋਕਲ ਮੰਤਰੀ ਨੇ ਬਲਕਾਰ ਜੀ, ਉਹਨਾਂ ਨੂੰ ਵੀ ਮਿਲਾਂਗੇ ਇੱਕ ਦੋ ਦਿਨਾਂ ਦੇ ਵਿੱਚ ਹੀ, ਔਰ ਸੈਕੰਡ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਬਾਇਓਗੈਸ ਪਲਾਂਟ ਤੁਸੀਂ ਲਗਾਉਣਾ, ਇਹਨੂੰ ਹੋਰ ਜਗ੍ਹਾ ਸ਼ਿਫਟ ਕਰਕੇ ਲਗਾ ਦਿਓ, ਇਹ ਮੰਡੀ ਨੂੰ ਇਸੇ ਤਰ੍ਹਾਂ ਜਿਹੜਾ ਚਾਲੂ ਹਾਲਾਤਾਂ 'ਚ ਰਹਿਣ ਦਿਓ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਕਿਸਾਨ ਆਗੂ ਅਤੇ ਮੰਡੀ ਪ੍ਰਧਾਨ ਅਤੇ ਮੰਡੀ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਜਿਸ ਜਗ੍ਹਾ ਦੇ ਉੱਤੇ ਮੰਡੀ ਹੈਗੀ ਹੈ ਉਸ ਜਗ੍ਹਾ ਦੇ ਉੱਤੇ ਬਾਇਓਗੈਸ ਪਲਾਂਟ ਲੱਗਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੰਡੀ ਦੇ ਲੋਕਾਂ ਨੂੰ ਕਾਫੀ ਜਿਹੜਾ ਹੈ ਉਹ ਨੁਕਸਾਨ ਝੱਲਣਾ ਪਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।